Few days back Civil Line Police Station ਵੱਲੋਂ ਇੱਕ ਨਾਕਾਬੰਦੀ ਕੀਤੀ ਗਈ ਸੀ। ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਇਹਦੇ ਵਿੱਚ ਸਾਨੂੰ ਇੱਕ ਮੇਜਰ ਅਚੀਵਮੈਂਟ ਮਿਲੀ ਹੈ। Under the guidance of Honourable C P Amritsar, ਅਸੀਂ ਇੱਕ ਬਾਈਕ ਨੂੰ ਰੋਕਿਆ, ਜਿਹਦੇ ਤੋਂ ਕਿ ਪਤਾ ਲੱਗਿਆ ਕਿ ਉਹਦਾ ਨੰਬਰ ਪਲੇਟ ਸੀਗੀ ਜਿਹੜੀ ਫੇਕ ਸੀ, ਫੇਕ ਰਜਿਸਟ੍ਰੇਸ਼ਨ ਤੇ ਜਾਲੀ ਨੰਬਰ ਪਲੇਟ ਲਗਾ ਕੇ ਉਹ ਬਾਈਕ ਨੂੰ ਯੂਜ਼ ਕਰ ਰਿਹਾ ਸੀ। ਉਸ ਥੈਫਟ ਦੇ ਸਸਪੀਸ਼ਨ ਦੇ ਵਿੱਚ ਅਸੀਂ ਥੈਫਟ ਦੀ ਜਿਹੜੀ ਐਫ ਆਈ ਆਰ ਰਜਿਸਟਰ ਕਰਕੇ ਬੰਦੇ ਨੂੰ ਰਿਮਾਂਡ ਲੈ ਕੇ ਉਹ- ਉਸ ਨੂੰ ਜੁਡੀਸ਼ੀਅਲ ਭੇਜਿਆ ਗਿਆ। ਉਹਦਾ ਨਾਮ ਹੈ ਧਰੂਵ ਸੋਢੀ, ਏਜ ਤੇਈ, ਕੰਨੂਪੁਰ ਕਾਲਜ ਛੇਹਰਟੇ ਦਾ ਰਹਿਣ ਵਾਲਾ ਹੈ। In further investigations, I am pleased to inform you ਕਿ ਸਾਨੂੰ ਪਤਾ ਲੱਗਾ ਕਿ ਅਸੀਂ ਇਹਦੇ ਵਿੱਚ ਇੱਕ ਹੋਰ ਮੇਜਰ ਅਚੀਵਮੈਂਟ ਹਿੱਟ ਕੀਤੀ, ਜਿਹਦੇ ਵਿੱਚ ਕੀ ਸਾਨੂੰ ਪਤਾ ਲੱਗਾ ਕਿ ਇਹ ਜੋਤਵਾੜਾ ਪੁਲਿਸ ਸਟੇਸ਼ਨ ਜੈਪੁਰ ਦੇ ਵਿੱਚ ਵੀ ਵਾਂਟਡ ਸੀ। ਅ, ਇਹ ਤੇ ਇਹਦੇ ਕੁਝ ਸਾਥੀ ਚਾਰ ਬੰਦਿਆਂ ਨੇ ਜੁਐਲਰੀ ਸ਼ਾਪ ਤੇ ਡਕੈਤੀ ਕੀਤੀ ਸੀ ਤੇ ਤਿੰਨ ਸੌ ਸੱਤ ਦਾ ਕੇਸ ਇਹਦੇ ਤੇ ਆਲਰੇਡੀ ਰਜਿਸਟਰਡ ਹੈ, ਪੰਜ ਸੌ ਛਿਆਸਠ ਡੇਟਡ ਪੰਦਰਾਂ ਦਸ ਦੋ ਹਜ਼ਾਰ ਪੱਚੀ, ਅ, ਜੋ ਜੋਤਵਾੜਾ ਥਾਣੇ ਦੇ ਵਿੱਚ। ਤੇ ਮੈਂ ਇਹਦੇ ਦੱਸਣਾ ਚਾਹਾਂਗਾ ਕਿ ਅਸੀਂ ਪੀਸ ਐਂਡ ਸਿਕਿਉਰਿਟੀ ਮੇਨਟੇਨ ਕਰਨ ਲਈ ਵਚਨਬੱਧ ਹਾਂ ਤੇ ਇਹ ਇੱਕ ਇੰਟਰ ਸਟੇਟ ਨੈਟਵਰਕ ਇਹਨਾਂ ਦਾ ਜਿਹੜਾ ਹੈ, ਉਹਨੂੰ ਬਰਸਟ ਕਰਨ ਦੇ ਵਿੱਚ ਅਸੀਂ ਸਕਸੈਸਫੁਲ ਹੋਏ ਹਾਂ and we'll be continuing doing the service. Thank you.